ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖੱਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਮਾਰ ਦਿੱਤਾ ਗਰੀਬ ਬੰਦਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ ਤਕਰੀਬਨ 35 ਸਾਲ, ਜੋ ਆਪਣੇ ਘਰ ਦਾ ਗੁਜ਼ਾਰਾ ਮਿਹਨਤ ਮਜ਼ਦੂਰੀ ਕਰਕੇ ਕਰਦਾ ਸੀ, ਜੋ ਘਰੋਂ ਬਾਹਰ ਮਿਹਨਤ ਕਰਨ ਲਈ ਗਿਆ ਸੀ ਤਾਂ ਪਿੰਡ ਦੇ ਹੀ ਸਾਬਕਾ ਸਰਪੰਚ ਵੱਲੋਂ ਇਸ ਦੀ ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਗਈ, ਜਿਸ ਨਾਲ ਇਸ ਦੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਨੇ ਰੋ ਰੋ ਕੇ ਇਨਸਾਫ ਦੀ ਮੰਗ ਕੀਤੀ ਹੈ। ਇਸ ਸੰਬੰਧੀ ਜਦੋਂ ਮੀਡੀਆ ਨੇ ਪੁਲਿਸ ਥਾਣਾ ਗੋਇੰਦਵਾਲ ਸਾਹਿਬ ਦੇ ਐਸਐਚਓ ਗੁਰਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਮੌਕੇ ਤੇ ਪਹੁੰਚੇ, ਜਾਂਚ ਕੀਤੀ ਜਾ ਰਹੀ ਹੈ। ਤਰਨਤਾਰਨ ਤੋਂ ਸੋਨੂ ਫਤਿਹਾਬਾਦ ਦੀ ਖਾਸ ਰਿਪੋਰਟ।
ਮੇਰਾ ਨਾਂ ਜੋਗਿੰਦਰ ਕੌਰ।
ਕੀ ਲੱਗਦਾ ਸੀ ਤੁਹਾਡਾ ਇਹ?
ਇਹ ਮੇਰਾ ਮੁੰਡਾ।
ਕੀ ਘਟਨਾ ਹੋਈ ਸਾਰੀ ਇਹ?
ਹਾਂਜੀ।
ਕੀ ਗੱਲਬਾਤ ਹੋਈ ਸਾਰੀ?
ਪਤਾ ਨਹੀਂ, ਮੈਂ ਤੇ ਇੱਥੇ ਨਹੀਂ, ਮੈਂ ਉਹ IT 'ਚ ਰਹਿੰਦੀ ਵੱਡੇ ਮੁੰਡੇ ਕੋਲ। ਮੈਂ ਤੇ ਮਰਿਆ ਹੀ ਸੁਣਿਆ। ਐਵੇਂ ਪਿਆ ਦੀ ਝੂਠ ਮਾਰਾਂ ਮੈਂ। ਮੈਨੂੰ ਫੋਨ ਗਿਆ ਤੇ ਫੇਰ ਅਸੀਂ ਆਏ ਹਾਂ।
ਕਿਹਨਾਂ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ?
ਹਾਂਜੀ।
ਇਹਦੀ ਕੁੱਟਮਾਰ ਵੀ ਕੀਤੀ ਗਈ ਹੈ?
ਕੁੱਟ ਮਾਰ, ਕੁੱਟਿਆ ਕੇ ਲੱਤ
ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ?
ਮੈਨੂੰ ਨਹੀਂ ਇੰਨਾ ਖਿਆਲ ਆਇਆ, ਗਿੰਦਰ ਕੋਈ ਆਂਦੇ, ਪਤਾ ਨਹੀਂ ਕਿਹੜਾ।
ਪੁਲਿਸ ਆਈ ਸੀ ਮੌਕੇ ਤੇ? ਹਾਂਜੀ।
ਗਿੰਦਰ ਕੇ, ਗਿੰਦਰ ਆ ਕੋਈ ਸਰਪੰਚ ਇੱਥੇ। ਗਿੰਦਰ ਨੇ, ਗਿੰਦਰ ਨੇ।
ਕੀ ਨਾਮ ਆ, ਕਿਹੜਾ ਪਿੰਡ ਆ?
ਪਿੰਡ ਖਡੂਰ ਸਾਹਿਬ।
ਕੀ ਘਟਨਾ ਹੋਈ ਸਾਰੀ ਇਹ?
ਇਹ ਘਟਨਾ ਭਾਜੀ, ਘਰੋਂ ਗਿਆ, ਚੰਗਾ ਭਲਾ ਗਿਆ ਜੋ। ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ, ਤੇ ਬਾਅਦ ਚ ਮੁੜ ਕੇ ਅੱਧੀ ਕੁ ਰਾਤ 9:30, 9 ਕੁ ਵਜੇ ਦਾ ਟਾਈਮ ਆ, ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ, ਅੰਦਰੋਂ ਉੱਥੇ ਰਾਹ 'ਚ ਹੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ?
ਕੀ ਨਾਂ ਸੀ ਇਹਨਾਂ ਦਾ?
ਨਾਂ ਸੀਗਾ?
ਰਣਜੀਤ ਸਿੰਘ।
ਕਿੰਨੀ ਕੁ ਉਮਰ ਸੀ?
37 ਸਾਲ। ਹਾਂਜੀ, ਮੈਂ ਇਹਨਾਂ ਦੀ ਵਾਈਫ ਹੀ ਆ।
ਕਿੰਨੇ ਬੱਚੇ ਨੇ?
ਕੁੜੀ ਮੁੰਡਾ ਵੇ।
ਕੀ ਮੰਗ ਕਰਦੇ ਜੀ?
ਮੈਂ ਤੇ ਘਰ ਕੰਮ ਕਰਦੀ ਜੋ, ਮੈਂ 100 ਰੁਪਈਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ
ਪਤਾ ਲੱਗਦਾ ਸੀ ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਸਾਰੀ?
ਕੁੱਟ ਮਾਰਾ ਵੇ, ਸੱਟਾਂ ਲੱਗੀਆਂ। ਆ ਵੇਖੋ, ਆ ਵੇ ਲੱਤ।
ਪਿੰਡ ਜੀ?
ਖਡੂਰ ਸਾਹਿਬ।
ਇਹ ਜਿਹੜਾ ਮ੍ਰਿਤਕ ਸੀ, ਕੀ ਲੱਗਦਾ ਸੀ ਤੁਹਾਡਾ?
ਇਹ ਮੇਰਾ ਸਾਂਢੂ ਦਾ ਮੁੰਡਾ ਵਾ।
ਕੀ ਘਟਨਾ ਹੋਈ ਸਾਰੀ ਇਹ?
ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਤੇ ਬੰਨ੍ਹ ਕੇ ਕੁੱਟਦੇ ਰਹੇ।
ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ?
ਹਾਂਜੀ।
ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ?
ਮਹਾਰਾਜ, ਵੀ ਨਾਂ ਗਿੰਦਰ ਦਾ ਲੈਂਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਵੇਖਿਆ ਨਹੀਂਗਾ, ਮੈਂ ਤੇ ਝੂਠ ਮਾਰਾਂ, ਮੈਂ ਵੇਖਿਆ ਵਾ।
ਕਿੱਥੋਂ ਦਾ ਵਾ ਉਹ ਵਿਅਕਤੀ?
ਖਡੂਰ ਸਾਹਿਬ ਦਾ।
ਜੀ।
ਇਸੇ ਪੱਟੀ ਦਾ।
ਜੀ।
ਸਰਪੰਚ ਆਂਦੇ ਉਹਨੂੰ।
ਠੀਕ ਹੈ।
ਜਿਹਦੀ ਮੌਤ ਹੋਈ ਉਹਦਾ ਕੀ ਨਾਂ ਸੀ?
ਉਹਦਾ ਨਾਂ ਸ਼ਾਲਾ।
ਰਣਜੀਤ ਸਿੰਘ ਨਾ ਸ਼ਾਲਾ ਸ਼ਾਲਾ ਆਂਦੇ।
ਕੀ ਮੰਗ ਕਰਦੇ ਜੀ?
ਅਸੀਂ ਮੰਗ ਕਾਹਦੀ ਕਰਨੀ ਆ, ਅਸੀਂ ਤਾਂ ਇਨਸਾਫ ਹੀ ਚਾਹੁੰਦੇ ਆ, ਇਨਸਾਫ ਕਰ ਦਿਓ ਜੋ ਵੀ ਹੋ ਸਕਦਾ ਇਨਸਾਫ ਕਰੋ। ਬੱਚੇ ਤੁਸੀਂ ਵੇਖ ਆਏ, ਘਰ ਤੁਸੀਂ ਵੇਖ ਆਏ, ਘਰ ਬੂਹਾ ਤੁਹਾਂ ਵੇਖ ਲਿਆ, ਸਭ ਕੁਝ ਵੇਖ ਲਿਆ, ਇਨਸਾਫ ਕਰੋ ਜੋ ਹੁੰਦਾ।
ਹਾਂਜੀ ਸਰ, ਜਿਹੜੀ ਅੱਜ ਖਡੂਰ ਸਾਹਿਬ ਇੱਕ ਵਾਰਦਾਤ ਹੋਈ ਹੈ, ਰਣਜੀਤ ਸਿੰਘ ਦੀ ਕੁੱਟਮਾਰ ਹੋਈ, ਕੀ ਮਾਮਲਾ ਜੀ ਸਾਰਾ ਇਹ?
ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ of Puran Singh, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਪਤਾ ਲੱਗਾ ਸਰ ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ?
ਹਾਂਜੀ, ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ।
ਕੀ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਬਸ ਜੀ, ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ।